Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ ਗਰਮੀ ਨੂੰ ਕੱਟਣ ਵਾਸਤੇ ਕੁਝ ਠੰਡਾ ਠੰਡਾ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕਿਤੇ ਜਾਂਦੇ ਵੀ ਆ ਜਾਂ ਸਾਡੇ ਘਰੇ ਕੋਈ ਆਉਂਦਾ ਆ, ਬਸ ਇੱਕੋ ਹੀ ਗੱਲ ਹੋ ਰਹੀ ਹੈ, ਗਰਮੀ ਬਹੁਤ ਹੈ, ਗਰਮੀ ਬਹੁਤ ਹੈ। ਬਾਹਰੋਂ ਵੀ ਆਉਂਦੇ ਆ ਜਾਂ ਕੋਈ ਘਰੇ ਗੈਸਟ ਆ ਜਾਂਦਾ, ਇੱਕ ਦੂਸਰੇ ਨੂੰ ਅੱਜ ਗਰਮੀ ਬਹੁਤ ਹੈ ਨਾ। ਤੇ ਗਰਮੀ ਨੂੰ ਘੱਟ ਕਰਨ ਵਾਸਤੇ, ਗਰਮੀ ਨੂੰ ਕੱਟਣ ਵਾਸਤੇ ਬਹੁਤ ਸਾਰੀਆਂ ਐਵੇਂ ਦੀਆਂ ਠੰਡੀਆਂ ਠੰਡੀਆਂ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਵੀ ਚੁੱਕੇ ਆ। ਅੱਗੇ ਅੱਗੇ ਮੈਂ ਹੋਰ ਕਰਦੀ ਰਹੂੰਗੀ ਇਸੇ ਤਰ੍ਹਾਂ। ਅੱਜ ਅਸੀਂ ਜਿਹੜਾ ਬਣਾਉਣ ਜਾ ਰਹੇ ਹਾਂ ਵੀ ਬਹੁਤ ਹੀ ਵਧੀਆ ਟੇਸਟੀ ਚੀਜ਼ ਬਣ ਕੇ ਸਾਡੀ ਰੈਡੀ ਹੋਣੀ ਆ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਬਣਾ ਕੇ ਦਿੰਦੇ ਰਿਹਾ ਕਰੋ ਤੇ ਖੁਦ ਵੀ ਪੀਆ ਕਰੋ ਤੇ ਜਿਹੜੀ ਗਰਮੀ ਹੈ ਉਹਦੇ ਤੋਂ ਸਾਡਾ ਜਿਹੜਾ ਬਚਾਅ ਹੋ ਸਕੇ। ਤੇ ਮੈਂ ਹੋਰ ਵੀ ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਇਹਦੀਆਂ ਰੈਮੇਡੀ ਨੇ, ਹੋਮ ਰੈਮੇਡੀ ਹੈ। ਵੈਸੇ ਕੋਈ ਚੀਜ਼ ਮਤਲਬ ਜਿਹੜੀ ਆ ਬਾਹਰੋਂ ਨਹੀਂ ਲਿਆਉਣੀ, ਕਿਉਂਕਿ ਅੱਜ ਕੱਲ੍ਹ ਇਹ ਘਰ ਦੇ ਵਿੱਚ ਹੁੰਦੀਆਂ ਹੀ ਨੇ ਚੀਜ਼ਾਂ, ਜਿਵੇਂ ਚੀਆ ਸੀਡ ਹੋ ਗਈ, ਗੂੰਦ ਕਤੀਰਾ ਹੋ ਗਈ, ਫਰੂਟਸ ਹੋ ਗਏ, ਇਹ ਤੇ ਘਰ ਦੇ ਵਿੱਚ ਆਮ ਹੀ ਚੀਜ਼ਾਂ ਹੁੰਦੀਆਂ ਨੇ। ਅਗਰ ਨਹੀਂ ਵੀ ਹੈਗੀ ਤੁਸੀਂ ਲਿਆ ਸਕਦੇ ਹੋ ਤੇ ਬਹੁਤ ਹੀ ਵਧੀਆ ਗਰਮੀ ਨੂੰ ਕੱਟਦੀਆਂ ਨੇ ਇਹ ਚੀਜ਼ਾਂ, ਸਿਹਤ ਲਈ ਵੀ ਬਹੁਤ ਹੀ ਵਧੀਆ ਨੇ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਅਸੀਂ ਬਣਾਉਣੀਆਂ। ਅਸੀਂ ਲੈਣੇ ਇੱਕ ਖਾਲੀ ਬਾਉਲ, ਮੈਂ ਖਾਲੀ ਬਾਉਲ ਲੈ ਲਿਆ ਹੋਇਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਗੂੰਦ ਕਤੀਰਾ ਪਾਵਾਂਗੇ ਜੀ। ਮੈਂ 2 ਚਮਚ ਪਾ ਰਹੀ ਹਾਂ। ਤੁਸੀਂ ਮਤਲਬ ਜਿੰਨੇ ਕਿ ਪਰਿਵਾਰ ਨੇ ਖਾਣਾ ਹੋਵੇ ਤੁਸੀਂ ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਹੁਣ ਅਸੀਂ ਨਾਲ ਹੀ ਪਾ ਦੇਵਾਂਗੇ ਚੀਆ ਸੀਡਸ, ਇਹ ਵੀ ਮੈਂ 2 ਚਮਚ ਪਾ ਰਹੀ ਹਾਂ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਰੂਹ ਅਫਜ਼ਾ। ਅਗਰ ਤੁਸੀਂ ਰੂਹ ਅਫਜ਼ਾ ਖਾਣਾ ਨਹੀਂ ਪਸੰਦ ਕਰਦੇ ਤੇ ਨਾ ਪਾਓ, ਹੋਰ ਵੀ ਕੋਈ ਬਹੁਤ ਸਾਰੇ ਫਲੇਵਰ ਹੁੰਦੇ ਨੇ, ਤੁਸੀਂ ਉਹ ਪਾ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਹਲਕਾ ਜਿਹਾ ਦੁੱਧ। ਨੂੰ ਮਿਕਸ ਕਰ ਲਾਂਗੇ। ਅਗਰ ਤੁਹਾਨੂੰ ਮਿੱਠਾ ਖਾਣਾ ਜ਼ਿਆਦਾ ਨਹੀਂ ਪਸੰਦ ਤਾਂ ਤੁਸੀਂ ਰੂਹ ਅਫਜ਼ਾ ਨਹੀਂ ਪਾਉਣਾ, ਰਸਨਾ ਵਗੈਰਾ ਬਹੁਤ ਕੁਝ ਆਉਂਦਾ, ਤੁਸੀਂ ਉਹ ਵੀ ਪਾ ਸਕਦੇ ਹੋ। ਜੇ ਦੁੱਧ ਪਾਣਾ ਤੇ ਬੇਸ਼ੱਕ ਨਾ ਪਾਇਓ ਵਿੱਚ ਰਸਨਾ ਵਗੈਰਾ ਕੁਝ ਵੀ, ਕਿਉਂਕਿ ਉਹ ਖੱਟੇ ਵੀ ਹੁੰਦੇ ਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਇੱਕ ਬਨਾਨਾ, ਮੈਂ ਹਾਫ ਹੀ ਕੱਟਿਆ ਹੋਇਆ, ਪਤਲੇ ਪਤਲੇ ਸਲਾਈਸ ਕਰਨੇ ਆ, ਜ਼ਿਆਦਾ ਨਹੀਂ। ਹੁਣ ਅਸੀਂ ਪਾ ਦੇਵਾਂਗੇ ਜੀ ਮੈਂਗੋ ਦੇ ਸਲਾਈਸਸ।
ਤੁਹਾਡੇ ਕੋਲ ਜਿਹੜਾ ਵੀ ਫਰੂਟ ਹੈਗਾ ਤੁਸੀਂ ਪਾ ਸਕਦੇ ਹੋ, ਜਿਵੇਂ ਸਟ੍ਰਾਬੇਰੀ ਵੀ ਹੈਗੀ ਆ, ਐਪਲ ਹੈਗਾ ਘਰੇ, ਗ੍ਰੇਪਸ ਹੈਗੇ ਆ, ਕੋਈ ਵੀ ਚੀਜ਼ ਤੁਹਾਡੇ ਕੋਲ ਹੈਗੀ ਤੁਸੀਂ ਪਾ ਸਕਦੇ, ਕਿਉਂਕਿ ਉਹ ਆਪਣੇ ਖਾਣੇ ਦੇ ਅਕੋਰਡਿੰਗ ਹੀ ਅਸੀਂ ਖਾਣਾ ਆ। ਜੋ ਵੀ ਸਾਨੂੰ ਪਸੰਦ ਹੈ ਤੁਸੀਂ ਖਾ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਟੂਟੀ ਫਰੂਟੀ। ਇਹ ਵੀ ਤੁਹਾਨੂੰ ਚੰਗੀ ਲੱਗਦੀ ਤੇ ਪਾਓ, ਨਹੀਂ ਤੇ ਸਕਿਪ ਕਰ ਦਿਓ, ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਬਦਾਮ ਜਿਹੜੇ ਕੱਟੇ ਹੋਏ ਸੀਗੇ ਉਹ। ਤੇ ਮੈਂ ਇਹਨਾਂ ਨੂੰ ਭਿਓਇਆ ਨਹੀਂ ਸੀਗਾ, ਮੈਨੂੰ ਯਾਦ ਨਹੀਂ ਰਿਹਾ ਸੀਗਾ ਕਿ ਮੈਂ ਵਲੌਗ ਵੀ ਬਣਾਉਣਾ ਤੇ ਇਹਨਾਂ ਨੂੰ ਭਿਉਂ ਕੇ ਰੱਖਾਂ, ਇਸ ਲਈ ਮੈਂ ਮਤਲਬ ਡਰਾਈ ਵਾਲੇ ਹੀ ਪਾ ਰਹੀ ਹਾਂ। ਤੁਸੀਂ ਭਿਉਂ ਕੇ ਪਾ ਸਕਦੇ ਹੋ, ਭਿਉਂ ਕੇ ਕਟਿੰਗ ਕਰਕੇ ਛਿੱਲ ਕੇ ਫਿਰ ਤੁਸੀਂ ਪਾਣੇ ਆ। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਥੋੜੀ ਜਿਹੀ ਆਈਸ। ਇਹਨੂੰ ਅਸੀਂ ਕਰਾਂਗੇ ਮਿਕਸ। ਤੇ ਹੁਣ ਤੁਸੀਂ ਇਹਨੂੰ ਟੇਸਟ ਕਰ ਸਕਦੇ ਹੋ ਜੀ ਕਿ ਕਿਵੇਂ ਦੇ ਬਣ ਕੇ ਇਹ ਟੇਸਟੀ ਜਿਹੀ ਚੀਜ਼ ਕਿਵੇਂ ਦੀ ਲੱਗੀ ਤੁਹਾਨੂੰ, ਕਿੰਨਾ ਟੇਸਟ ਆਇਆ ਕਿਵੇਂ। ਤੇ ਤੁਸੀਂ ਬਣਾ ਕੇ ਖਾਓ, ਬੱਚਿਆਂ ਨੂੰ ਜ਼ਰੂਰ ਦਿਆ ਕਰੋ, ਕਿਉਂਕਿ ਚੀਆ ਸੀਡਸ ਤੇ ਇੱਕ ਜਿਹੜੀ ਆ ਕਤੀਰਾ ਗੂੰਦ, ਇਹ ਬਹੁਤ ਹੀ ਵਧੀਆ ਵਾ ਸਿਹਤ ਵਾਸਤੇ ਆਪਣੇ। ਤੇ ਇਹਦੇ ਨਾਲ ਜਿਹੜੀ ਗਰਮੀ ਆ ਬਹੁਤ ਘੱਟ ਮਤਲਬ ਮਹਿਸੂਸ ਹੁੰਦੀ ਆ। ਅਗਰ ਆਪਣੇ ਬੱਚਿਆਂ ਨੂੰ ਤੁਸੀਂ ਦੁਪਹਿਰ ਦੇ ਟਾਈਮ ਵੀ ਦਿੰਦੇ ਹੋ, ਮਾਰਨਿੰਗ ਵੀ ਦਿਆ ਕਰੋ ਤੇ ਬਹੁਤ ਹੀ ਵਧੀਆ। ਅੱਜ ਕੱਲ੍ਹ ਤੇ ਛੁੱਟੀਆਂ ਚੱਲ ਰਹੀਆਂ, ਬੱਚੇ ਘਰੇ ਨੇ, ਤੰਗ ਕਰਨਗੇ ਬਾਰ-ਬਾਰ, ਕੁਝ ਨਵਾਂ ਨਵਾਂ ਬਣਾ ਕੇ ਦਿਓ। ਸੋ ਇਦਾਂ ਤੁਸੀਂ ਬਣਾ ਕੇ ਦੇ ਸਕਦੇ ਹੋ। ਜੇ ਤੁਸੀਂ ਆਈਸਕ੍ਰੀਮ ਵੀ ਜਮਾਈ ਹੋਈ ਹੈ ਆਪਣੇ ਘਰੇ ਬਣਾ ਰਹੇ ਹੋ ਤੇ ਇਹਦੇ 'ਚ ਆਈਸਕ੍ਰੀਮ ਪਾ ਸਕਦੇ ਹਾਂ ਅਸੀਂ। ਆਈਸਕ੍ਰੀਮ ਪਾ ਕੇ ਵੀ ਦਓਗੇ ਤੇ ਬਹੁਤ ਵਧੀਆ ਜਿਹੜਾ ਫਲੇਵਰ ਆ ਹੋਰ ਵੀ ਵੱਧ ਜਾਊਗਾ ਜੀ। ਤੇ ਤੁਹਾਨੂੰ ਮੇਰੇ ਆਈਡੀਆ ਕਿਵੇਂ ਦਾ ਲੱਗਿਆ, ਬਣਾ ਕੇ ਜ਼ਰੂਰ ਦੇਖਿਓ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.